ਹਰ ਦਰਸ਼ਨ ਕੋ ਮੇਰਾ ਮਨ ਬਹੁ ਤਪਤੈ, ਹਰ ਦਰਸ਼ਨ ਕੋ ਮੇਰਾ ਮਨ ਬਹੁ ਤਪਤੈ, ਜਿਉ ਤ੍ਰਿਖਾਵੰਤ ਬਿਨ ਨੀਰ। ਜਿਉ ਤ੍ਰਿਖਾਵੰਤ ਬਿਨ ਨੀਰ, ਜਿਉ ਤ੍ਰਿਖਾਵੰਤ ਬਿਨ ਨੀਰ, ਮੇਰੇ ਮਨ ਪ੍ਰੇਮ ਲਗੋ ਹਰਿ ਤੀਰ, ਮੇਰੇ ਮਨ ਪ੍ਰੇਮ ਲਗੋ ਹਰਿ ਤੀਰ। ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਮੇਰੇ ਹਰ ਪ੍ਰੀਤਮ ਕੀ ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ, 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 ਸੋ ਭਾਈ ਸੋ ਮੇਰਾ ਪੀਰ। ਸੋ ਭਾਈ ਸੋ ਮੇਰਾ ਪੀਰ, ਸੋ ਭਾਈ ਸੋ ਮੇਰਾ ਪੀਰ, ਮੇਰੇ ਮਨ ਪ੍ਰੇਮ ਲਗੋ ਹਰਿ ਮੇਰੇ ਮਨ ਪ੍ਰੇਮ ਲਗੋ ਹਰਿ ਤੀਰ, ਮੇਰੇ ਮਨ ਪ੍ਰੇਮ ਲਗੋ ਹਰਿ ਤੀਰ। ਮਿਲ ਮਿਲ ਸਖੀ ਗੁਣ ਕਹੋ ਮੇਰੇ ਪ੍ਰਭ ਕੇ, ਮਿਲ ਮਿਲ ਸਖੀ ਮਿਲ ਮਿਲ ਸਖੀ ਗੁਣ ਕਹੋ ਮੇਰੇ ਪ੍ਰਭ ਕੇ, ਗੁਣ ਕਹੋ ਗੁਣ ਕਹੋ ਗੁਣ ਕਹੋ ਗੁਣ ਕਹੋ। ਮਿਲ ਮਿਲ ਸਖੀ ਗੁਣ ਕਹੋ ਮੇਰੇ ਪ੍ਰਭ ਕੇ, ਮਿਲ ਮਿਲ ਸਖੀ ਗੁਣ ਕਹੋ ਮੇਰੇ ਪ੍ਰਭ ਕੇ, ਮਿਲ ਮਿਲ ਸਖੀ ਗੁਣ ਕਹੋ ਮੇਰੇ ਪ੍ਰਭ ਕੇ। ਲੈ ਸਤਿਗੁਰ ਕੀ ਮਤ ਧੀਰ, ਲੈ ਸਤਿਗੁਰ ਕੀ ਮਤ ਧੀਰ, ਲੈ ਸਤਿਗੁਰ ਕੀ ਮਤ ਧੀਰ। ਮੇਰੇ ਮਨ ਪ੍ਰੇਮ ਲਗੋ ਹਰਿ ਤੀਰ, ਮੇਰੇ ਮਨ ਪ੍ਰੇਮ ਲਗੋ ਹਰਿ ਤੀਰ, ਮੇਰੇ ਮਨ ਪ੍ਰੇਮ ਲਗੋ ਹਰਿ ਤੀਰ।
ਜਨ ਨਾਨਕ ਕੀ ਹਰ ਆਸ ਪੁਜਾਵੋ।
ਜਨ ਨਾਨਕ ਕੀ ਹਰਿ ਆਸ ਪੁਜਾਵੋ। ਹਰਿ ਆਸ, ਹਰਿ ਆਸ ਪੁਜਾਵੋ ਜਨ ਨਾਨਕ ਕੀ। ਜਨ ਨਾਨਕ ਕੀ ਹਰਿ ਆਸ, ਜਨ ਨਾਨਕ ਕੀ ਹਰਿ ਆਸ ਪੁਜਾਵੋ। ਜਨ ਨਾਨਕ ਕੀ, ਜਨ ਨਾਨਕ ਕੀ ਹਰਿ ਆਸ ਪੁਜਾਵੋ। ਜਨ ਨਾਨਕ ਕੀ ਹਰਿ ਆਸ ਪੁਜਾਵੋ।
ਜਨ ਨਾਨਕ ਕੀ ਹਰਿ ਆਸ ਪੁਜਾਵੋ। ਜਨ ਨਾਨਕ ਕੀ ਹਰਿ ਆਸ ਪੁਜਾਵੋ। ਹਰ ਦਰਸ਼ਨ ਸ਼ਾਂਤ ਸਰੀਰ। ਹਰ ਦਰਸ਼ਨ ਸ਼ਾਂਤ ਸਰੀਰ। ਹਰ ਦਰਸ਼ਨ ਸ਼ਾਂਤ ਸਰੀਰ। ਮੇਰੇ ਮਨ ਪ੍ਰੇਮ ਲਗੋ ਹਰਿ ਤੀਰ। ਮੇਰੇ ਮਨ ਪ੍ਰੇਮ ਲਗੋ ਹਰਿ ਤੀਰ। ਮੇਰੇ ਮਨ ਪ੍ਰੇਮ ਲਗੋ ਹਰਿ ਤੀਰ।
ਹਮਰੀ ਵੇਦਨ ਹਰ ਪ੍ਰਭ ਜਾਣੈ। ਹਮਰੀ
ਵੇਦਨ ਹਰ ਪ੍ਰਭ ਜਾਣੈ। ਮੇਰੇ ਮਨ ਅੰਤਰ ਕੀ ਪੀਰ। ਮੇਰੇ ਮਨ ਪ੍ਰੇਮ ਲਗੋ ਹਰਿ ਤੀਰ। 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 ਮੇਰੇ ਮਨ
ਪ੍ਰੇਮ ਲਗੋ ਹਰਿ ਤੀਰ, ਮੇਰੇ ਮਨ ਪ੍ਰੇਮ ਲਗੋ ਹਰਿ ਤੀਰ, ਮੇਰੇ ਮਨ ਪ੍ਰੇਮ ਲਗੋ, ਪ੍ਰੇਮ ਲਗੋ, ਪ੍ਰੇਮ ਲਗੋ ਹਰਿ ਤੀਰ। ਪ੍ਰੇਮ ਗੁਰੂ ਪਿਆਰੀ ਸਾਧ ਸੰਗਤ, ਜ਼ਿੰਦਗੀ ਇੰਨੀ ਤੇਜ਼ੀ ਤੇਜ਼ੀ ਨਾਲ ਦੌੜ ਰਹੀ ਹੈ ਕਿ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਦੇ ਨਾਲ ਪਤਾ ਵੀ ਨਹੀਂ ਲੱਗਿਆ ਅੱਠਵਾਂ ਗੁਰਮਤਿ ਸੰਗੀਤ ਸੰਮੇਲਨ ਜੋ ਹੈ ਉਹ ਸੰਪੂਰਨਤਾਈ ਵੱਲ ਵਧਦਾ ਜਾ ਰਿਹਾ ਹੈ। ਅਸੀਂ ਬਹੁਤ ਕਰਮਾਂ ਵਾਲੇ ਹਾਂ ਜਿਹੜੇ ਐਸੇ ਸੁਚੱਜੇ ਪ੍ਰੋਗਰਾਮਸ ਦੇ ਵਿੱਚ ਆਪ ਸਾਰੀਆਂ ਸੰਗਤਾਂ ਦੇ ਚਰਨ ਪਰਸ ਰਹੇ ਹਾਂ, ਔਰ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਮਸ਼ਕੂਰ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਕਰਮਜੀਤ ਸਿੰਘ ਜੀ ਸ਼ਾਂਤ ਔਰ ਸਮੂਹ ਰਾਗ ਰਤਨ ਗੁਰਮਤਿ ਸੰਗੀਤ ਅਕੈਡਮੀ ਦੇ ਵਲੰਟੀਅਰਸ ਜਿਹੜੇ ਨਿਰਸਵਾਰਥ ਬਿਨਾਂ ਕਿਸੇ ਫਾਇਦੇ ਤੋਂ ਗੁਰਮਤਿ ਸੰਗੀਤ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾ ਰਹੇ ਹਨ। ਇਤਿਹਾਸ ਦੇ ਪੰਨਿਆਂ ਦੇ ਵਿੱਚ ਭਾਈ ਕਰਮਜੀਤ ਸਿੰਘ ਜੀ ਸ਼ਾਂਤ ਅਤੇ ਉਹਨਾਂ ਦੇ ਸਹਿਯੋਗੀਆਂ ਦਾ ਨਾਮ ਸੁਨਹਿਰੀ ਅੱਖਰਾਂ ਵਿੱਚ ਦਰਜ ਹੋਵੇਗਾ ਕਿ ਕਿਸੇ ਨੇ ਗੁਰੂ ਦੀ ਮਰਿਆਦਾ ਦਾ ਜੋ ਝੰਡਾ ਹੈ ਉਹ ਆਪਣੇ ਬਲਬੂਤੇ ਤੇ ਚੁੱਕਣ ਦੀ ਕੋਸ਼ਿਸ਼ ਕੀਤੀ। ਸਾਡੇ ਸਾਰਿਆਂ ਵੱਲੋਂ ਅਰਦਾਸ ਹੈ ਭਾਈ ਸਾਹਿਬ ਜੀ ਦੀ ਸਿਹਤਯਾਬੀ ਲਈ, ਤੰਦਰੁਸਤੀ ਲਈ, ਔਰ ਇੱਥੋਂ ਦੀਆਂ ਸਮੂਹ ਸੰਗਤਾਂ ਵਧਾਈ ਦੇ ਪਾਤਰ ਹਨ ਕਿਉਂਕਿ ਇਹ ਸਮਾਗਮ ਜੋ ਹਨ ਇਹ ਬਿਲਕੁਲ ਲੀਹ ਤੋਂ ਉਲਟ ਹਨ, ਆਪੋਜ਼ਿਟ ਹਨ। ਆਪ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਇਸ ਸੰਮੇਲਨ ਨੂੰ ਸਫਲਤਾ ਸਫਲਤਾਈ ਵੱਲ ਲੈ ਕੇ ਜਾ ਰਹੇ ਹੋ। ਆਪ ਸਾਰਿਆਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਆਸ ਕਰਦੇ ਹਾਂ ਆਪ ਜੀ ਤਨ ਮਨ ਔਰ ਧਨ ਕਰਕੇ ਇਸੇ ਤਰ੍ਹਾਂ ਹੀ ਆਪਣਾ ਸਹਿਯੋਗ ਜਿਹੜੇ ਵੀ ਗੁਰੂ ਘਰ ਦੀ ਮਰਿਆਦਾ ਜਾਂ ਗੁਰੂ ਗੁਰੂ ਦੁਆਰਾ ਚਲਾਈ ਪਰੰਪਰਾ ਨੂੰ ਲੈ ਕੇ ਚੱਲ ਰਹੇ ਹਨ, ਉਹਨਾਂ ਨੂੰ ਉਹਨਾਂ ਨੂੰ ਆਪਣਾ ਪੂਰਨ ਸਹਿਯੋਗ ਦਿਓਗੇ। ਬਹੁਤ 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 ਧੰਨਵਾਦ ਆਪ ਸਾਰੀਆਂ ਸੰਗਤਾਂ ਦਾ। ਗੁਰੂ ਕਿਰਪਾ ਕਰਨ, ਸਾਡੇ ਸਾਰਿਆਂ ਦੇ ਉੱਤੇ ਬਾਣੀ ਬਾਣੀ ਦਾ ਪ੍ਰਕਾਸ਼ ਹੋਵੇ। ਸਤਿਗੁਰੂ ਜੀ ਕਿਰਪਾ ਕਰਨ। ਸਾਡੇ ਵੱਲੋਂ ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਅਸੀਂ ਖਿਮਾ ਦੇ ਜਾਚਕ ਹਾਂ ਜੀ, ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਕਹਿਬੇ ਕੋ ਸ਼ੋਭਾ ਨਹੀਂ, ਦੇਖਾ ਹੀ ਪਰਵਾਨ। ਜਿਸ ਅੰਦਾਜ਼ ਦੇ ਵਿੱਚ Dr. Gagandeep Singh ਹੋਰਾਂ ਨੇ ਸਾਨੂੰ ਕੀਰਤਨ ਸਰਵਣ ਕਰਵਾਇਆ ਹੈ, ਮੈਂ ਇੱਕ ਜ਼ਰੂਰੀ ਬੇਨਤੀ ਆਪ ਸੰਗਤ ਦੇ ਚਰਨਾਂ ਵਿੱਚ ਕਰਨਾ ਚਾਹੁੰਦਾ। ਮੇਰੇ ਅਤੀ ਸਤਿਕਾਰਯੋਗ ਵੀਰ ਭਾਈ ਸਰਬਜੀਤ ਸਿੰਘ ਜੀ ਔਲਖ ਸਾਹਿਬ ਕਥਾਵਾਚਕ, ਉਹ ਵੀ ਸੰਗਤ ਵਿੱਚ ਸੁਭਾਇਮਾਨ ਨੇ। ਸਾਡੇ ਕਾਇਦੇ ਕਾਨੂੰਨ ਇਹ ਜਿਹੇ ਨੇ ਸਿੰਘ ਸਾਹਿਬ ਨੇ ਤਾਂ ਤੁਹਾਨੂੰ ਜ਼ਰੂਰ ਸਰਵਣ ਕਰਦੇ, ਅਸੀਂ ਮਾਫੀ ਚਾਹੁੰਦੇ ਹਾਂ। ਭਾਈ ਰਾਜਵਿੰਦਰ ਸਿੰਘ ਜਿਨ੍ਹਾਂ ਨੇ ਤਬਲੇ ਦੀ ਸੇਵਾ ਕੀਤੀ ਹੈ, ਤੇ ਉਸਤਾਦ ਰਘਬੀਰ ਸਿੰਘ, ਅਪਰੋਕਸੀਮੇਟਲੀ ਜਿੰਨੀ ਕੁ ਮੇਰੀ ਜਾਣਕਾਰੀ ਹੈ, ਪਿਛਲੇ ਦਸਾਂ ਸਾਲਾਂ ਤੋਂ ਮੈਂ ਉਸਤਾਦ ਜੀ ਹੋਰਾਂ ਨੂੰ ਜਾਣਦਾ। ਉਹ ਨਿਊ ਜਰਸੀ ਦੇ ਵਿੱਚ ਜਿੱਥੇ ਅਸੀਂ ਸੇਵਾ ਕਰਦੇ ਰਹੇ ਹਾਂ ਗੁਰਦੁਆਰਾ ਗਲੈਨ ਰੌਕ, ਸਾਧ ਸੰਗਤ ਬੱਚਿਆਂ ਦੀ ਤੇ ਗੱਲ ਛੱਡੋ, ਮੈਨੂੰ ਐਵੇਂ ਲੱਗਦਾ ਵੀ ਸਾਡੀਆਂ ਕੰਧਾਂ ਵੀ ਹੁਣ ਤਬਲਾ ਵਜਾਉਣ ਲੱਗ ਗਈਆਂ ਨੇ। ਵੀ ਜਦੋਂ ਕੋਈ ਨਿਆਣਾ ਸੱਜੇ ਖੱਬੇ ਟੱਪਦਾ ਵੀ ਉਹ ਇਸ ਤਰ੍ਹਾਂ ਹੱਥ ਹੀ ਮਾਰੀ ਜਾਂਦਾ ਹੈ, ਤੇ ਮੈਂ ਉਹਨੂੰ ਕਹਿੰਦਾ ਹੁੰਦਾ ਵੀ ਤੂੰ ਸਾਡੇ ਨਿਆਣੇ ਵੀ ਕਮਲੇ ਕਰਦੇ ਨੇ। ਸੱਚੀ ਮੁੱਚੀ ਇਹ ਭਾਈ ਰਾਜਵਿੰਦਰ ਸਿੰਘ ਹੋਰਾਂ ਨੂੰ ਮੈਂ ਤਾਂ ਇੱਕ ਮਿੰਟ ਰੋਕਿਆ ਆਪਣੇ ਕੋਲ, ਕਿਉਂਕਿ ਇਹ ਉਸਤਾਦ ਰਘਬੀਰ ਸਿੰਘ ਹੋਰੀ ਉਸਤਾਦ ਕਾਲੇ ਰਾਮ ਦੇ ਸ਼ਾਗਿਰਦ ਨੇ, ਤੇ ਕਾਲੇ ਰਾਮ ਜੀ ਹੋਰਾਂ ਦੇ ਉਸਤਾਦ ਜੀ ਹੋਰਾਂ ਦੇ ਬੱਚੇ ਨੇ ਭਾਈ ਜੈਦੇਵ ਜੀ, ਭਾਈ ਰਾਜਵਿੰਦਰ ਸਿੰਘ ਹੋਰੀ ਉਹਨਾਂ ਦੇ ਸ਼ਾਗਿਰਦ ਨੇ। ਤੇ ਇੱਥੇ ਇਹ ਗੱਲ ਦੱਸਣੀ ਤਾਂ ਜ਼ਰੂਰੀ ਹੈ ਕਿਉਂਕਿ ਉਹਨਾਂ ਦੀ ਪਿਆਰੀ ਬਿਟੀਆ ਸਾਡੀ ਭੈਣ ਮਧੂ ਇੱਥੇ ਬੈਠੇ ਹੋਏ ਨੇ। ਭੈਣ ਜੀ ਖੜੇ ਹੋ ਕੇ ਫਤਿਹ ਬੁਲਾਇਆ ਜਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭੈਣ ਜੀ ਤੁਹਾਡੇ ਪਿਤਾ ਜੀ ਦੇ ਲਾਏ ਹੋਏ ਬੂਟੇ ਦੇਖੋ ਕਿਵੇਂ ਪ੍ਰਫੁੱਲਤ ਹੋ ਰਹੇ ਨੇ। ਤੇ ਭਾਈ ਰਾਜਵਿੰਦਰ ਦੇ ਬਾਬਤ ਮੈਨੂੰ ਲੱਗਦਾ ਹੁਣ ਮੈਨੂੰ ਕੁਝ ਕਹਿਣ ਦੀ ਲੋੜ ਨਹੀਂ। ਜਦੋਂ ਇਹ ਮਤਲਬ ਦਾਣੇ ਭੁੰਨਦੇ ਨੇ ਤਬਲੇ ਦੇ ਨਾਲ, ਸਮਝ ਕੇ ਮੇਰੇ ਲਫ਼ਜ਼ ਕਿ ਨਹੀਂ, ਦਾਣੇ ਭੁੱਜਦੇ ਵੇਖੇ ਨੇ ਕਿ ਨਹੀਂ? ਭੱਠੀ ਵਾਲੀਏ ਚੰਬੇ ਡੀਏ ਡਾਲੀਏ ਪੀੜਾਂ ਦਾ ਪਰਾਗਾ ਭੁੰਨਦੇ, ਪਰ ਮੈਨੂੰ ਲੱਗਦਾ ਨਹੀਂ ਸ਼ਾਇਦ ਇਹ ਪੁਰਾਤਨ ਜ਼ਿਆਦਾ ਸ਼ੈਲੀ ਹੋ ਗਈ ਹੈ। ਸੋ ਸੱਚੇ ਪਾਤਸ਼ਾਹ ਦੀ ਕਿਰਪਾ ਬਖਸ਼ਿਸ਼ ਕਰਨ। ਭਾਈ ਰਾਜਵਿੰਦਰ ਸਿੰਘ ਬਹੁਤ ਬਹੁਤ ਤੁਹਾਡਾ ਧੰਨਵਾਦ। ਹੁਣ ਮੈਂ ਬੇਨਤੀ ਕਰ ਰਿਹਾ ਸਾਰੀ ਸੰਗਤ ਦੀ ਡਿਮਾਂਡ ਦੇ ਉੱਤੇ ਭਾਈ ਅਨੰਤਵੀਰ ਸਿੰਘ ਹੋਰਾਂ ਨੂੰ। ਭਾਈ ਅਨੰਤਵੀਰ ਸਿੰਘ ਨੂੰ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ। ਸਾਧ ਸੰਗਤ ਆਵਾਜ਼ ਦੂਰ ਤੱਕ ਜਾ ਰਹੀ ਹੈ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨੀ ਚਾਹੁੰਦਾ। ਪਹਿਲੀ ਗੱਲ ਤੇ ਇਹ ਆ ਵੀ ਸਾਡੀ ਇਹ ਸਾਰੀ ਅਕਾਦਮੀ ਪਹਿਲੀ ਵਾਰੀ ਨਿਊਯਾਰਕ ਆਈ। ਮੈਨੂੰ ਪਤਾ ਹੈ ਵੀ ਸਾਡੀ ਸਾਰੀ ਸੰਗਤ ਇੱਕ ਦੋ ਵਜੇ ਘਰਾਂ ਨੂੰ ਵਾਪਸ ਜਾਂਦੀ ਹੈ ਗੁਰਦੁਆਰਿਆਂ ਤੋਂ, ਪਰ ਅਸੀਂ ਇਸ ਆਸ ਨਾਲ ਆਏ ਹਾਂ ਕਿ ਸਾਨੂੰ ਭਰਵਾਂ ਹੁੰਗਾਰਾ ਸੰਗਤ ਵੱਲੋਂ ਮਿਲੇਗਾ। ਭਾਈ ਜਿਹੜੇ ਘਰਾਂ ਦੇ ਵਿੱਚ ਬੈਠੇ ਅਜੇ ਵੇਟ ਕਰ ਰਹੇ ਨੇ ਕਿ ਸੰਤ ਨਿਰੰਜਨ ਸਿੰਘ ਜਵੱਦੀ ਵਾਲੇ ਭਾਈ ਅਨੰਤਵੀਰ ਸਿੰਘ ਹਾਜ਼ਰ ਹੋਣ, ਤੇ ਉਹ ਹਾਜ਼ਰ ਹੋ ਗਏ ਨੇ, ਪਰ ਤੁਸੀਂ ਅਜੇ ਨਹੀਂ ਹਾਜ਼ਰ ਹੋਏ। ਸੋ ਮੇਰੀ ਇਸ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਿਆ ਜੇ। ਭਾਈ ਸਾਹਿਬ ਹੋਰਾਂ ਦਾ ਜਿਹੜਾ ਸ਼ਬਦ ਹੈ, ਥਾਕੇ ਨੈਣ ਸ਼ਰਵਣ ਸੁਣ ਥਾਕੇ ਥਾਕੀ ਸੁੰਦਰ ਕਾਇਆ, ਜਰਾ ਹਾਕ ਦੀ ਸਭ ਮਤ ਥਾਕੀ, ਏਕ ਨਾ ਥਾਕਸ ਮਾਇਆ। ਅੱਗੇ ਰਹਾਉ ਵਾਲਾ ਬੰਦ ਹੈ, ਬਾਵਰੇ ਤੈਂ ਗਿਆਨ ਵਿਚਾਰ ਨਾ ਪਾਇਆ। ਹਕੀਕਤ ਹੈ ਗੁਰੂ ਪਿਆਰੀ ਸਾਧ ਸੰਗਤ, ਗਿਆਨ ਪ੍ਰਬੰਧ ਤੋਂ ਬਿਨਾਂ ਮੈਂ ਕਹਿੰਦਾ ਆਪਾਂ ਗੁਰੂ ਗ੍ਰੰਥ ਸਾਹਿਬ ਦਾ ਸੰਗੀਤਕ ਪੱਖ ਹੀ ਜੇ ਦੁਨੀਆ ਨੂੰ ਇੰਟਰੋਡਿਊਸ ਕਰਾ ਦਈਏ ਨਾ, ਤੁਹਾਨੂੰ ਹੋਰ ਗੁਰਬਾਣੀ ਬਾਰੇ ਕੁਝ ਵੀ ਦੱਸਣ ਦੀ ਲੋੜ। ਡਾਕਟਰ ਗੁਰਭਗਤ ਸਿੰਘ ਕਹਿੰਦੇ ਨੇ ਜਿਸ ਦਿਨ ਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਆਪਣੇ ਅਮਲ ਵਿੱਚ ਲੈ ਆਉਂਦਾ ਨਾ, ਤੇ ਦੁਨੀਆ ਤੁਹਾਡੇ ਚਰਨਾਂ ਉੱਤੇ ਆਪਣਾ ਸਿਰ ਰੱਖ ਕੇ ਤੁਹਾਡੇ ਕੋਲੋਂ ਸਿੱਖੀ ਦੀ ਭੀਖ ਮੰਗੇਗੀ। ਜਦੋਂ ਈਸਾਈ ਪਾਦਰੀ, ਜਦੋਂ ਜਿਊਸ਼ ਲੋਕ ਸਾਨੂੰ ਕਹਿੰਦੇ ਨੇ ਕਿ ਸਿੱਖੋ ਤੁਸੀਂ ਗੁਰੂ ਗ੍ਰੰਥ ਸਾਹਿਬ ਨਾਲ ਇਨਸਾਫ ਨਹੀਂ ਕੀਤਾ, ਜੇ ਕਿਤੇ ਐਸਾ ਮੁਰਸ਼ਿਦ, ਐਸਾ ਆਗੂ ਸਾਡੀ ਅਗਵਾਈ ਕਰਦਾ ਤੇ ਤੁਸੀਂ ਸਮਝ ਲਓ ਇਸ ਭਾਵਨਾ ਨੂੰ। ਜਿੰਨੇ ਵੱਡੇ ਸਕਾਲਰਾਂ ਨੇ ਗੁਰਬਾਣੀ ਨੂੰ ਪੜ੍ਹਿਆ, ਸਟੱਡੀ ਕੀਤਾ, ਮੈਨੂੰ ਮਾਫ ਕਰਿਆ ਜੇ ਉਹ ਮੇਰੇ ਗੁਰੂ ਦੇ ਹੀ ਹੋ ਕੇ ਰਹਿ ਗਏ। ਤੇ ਮੈਂ ਉਹਨਾਂ ਲੋਕਾਂ ਦਾ ਨਾਮ ਲੈ ਰਿਹਾ ਜਿਨ੍ਹਾਂ ਨੇ ਵਰਲਡ ਰਿਲੀਜਨ ਨੂੰ ਸਟੱਡੀ ਕੀਤਾ ਹੈ। ਤੇ ਇਹ not only a single example, ਹਜ਼ਾਰਾਂ ਇਹੋ ਜਿਹੀਆਂ ਐਗਜ਼ਾਮਪਲ ਨੇ। ਸੋ ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ, ਭਾਈ ਅਨੰਦਪ੍ਰੀਤ ਸਿੰਘ ਜੀ, ਸਾਜਨਪ੍ਰੀਤ ਸਿੰਘ ਜੀ ਤੇ ਭਾਈ ਸੁਰਿੰਦਰ ਸਿੰਘ ਜੀ, ਛਿੰਦਾ ਵੀਰ ਜੀ, ਆਪ ਸੰਗਤ ਦੇ ਰੂਬਰੂ ਅਗਲੇ ਸਮੇਂ ਵਾਸਤੇ ਆਓ ਬੜੇ ਪਿਆਰ ਨਾਲ ਉਹਨਾਂ ਨੂੰ ਜੀਓ ਆਇਆਂ ਆਖੀਏ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਨੇਕ ਵਾਰ ਸਰਬ ਕਲਾ ਸਾਮਰਾਜ ਜੋ ਤੇਰਾ ਗੁਣ ਪ੍ਰਭ ਨਾਨਕ ਫਿਰਤ ਫਿਰਤ ਪ੍ਰਭ ਆਇਆ ਪ੍ਰਭ ਆਇਆ। ਫਿਰਤ ਫਿਰਤ ਪ੍ਰਭ ਆਇਆ ਪਰੈ ਤੋ ਸਰਣਾ। ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਦਾਨ ਗੁਣ ਨਿਧਾਨ ਗੁਣ ਨਿਧਾਨ ਗੁਰੂ ਗਰੀਬ ਨਿਵਾਜ ਗੁਰੂ ਗਰੀਬ ਨਿਵਾਜ ਗਰੀਬ ਨਿਵਾਜ ਗੁਰੂ ਗਰੀਬ ਨਿਵਾਜ। ਬਾਵਰੇ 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 ਬਾਵਰੇ। ਗਿਆਨ ਵਿਚਾਰ ਨ ਪਾਇਆ, ਗਿਆਨ ਵਿਚਾਰ ਨ ਪਾਇਆ, ਬਿਰਥਾ ਜਨਮ ਗਵਾਇਆ, ਬਿਰਥਾ ਜਨਮ ਗਵਾਇਆ। ਬਾਵਰੇ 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 ਬਾਵਰੇ।